ਤਰਕ ਤੋਂ ਬਿਨਾਂ ਤੇ ਗੁਰਮਤਿ ਤੁਰਦੀ ਨਹੀਂ ਪਿਆਰਿਓ। ਇੱਥੇ ਤੇ ਤਰਕ ਦੇ ਨਾਲ ਹੀ ਤੇ ਅੱਗੇ ਤੁਰਨਾ, ਤਰਕ ਦਲੀਲ। ਜੇ ਉਹ ਪਾਣੀ ਸੂਰਜ ਨੂੰ ਦੇ ਰਿਹਾ ਸੀ, ਮਹਾਰਾਜ ਨੇ ਸਵਾਲ ਕੀਤਾ ਵੀ ਤੁਸੀਂ ਸੂਰਜ ਨੂੰ ਦੇ ਰਹੇ ਹੋ, ਮੈਂ ਪੰਜਾਬ ਨੂੰ ਦੇ ਰਿਹਾ। ਉਹ ਕਹਿੰਦੇ ਬਾਬਾ ਪਾਣੀ ਤੁਹਾਡੇ ਪੈਰਾਂ 'ਚ ਪੈ ਰਿਹਾ। ਮਹਾਰਾਜ ਕਹਿੰਦੇ ਫਿਰ ਤੁਹਾਡਾ ਵੀ ਤੁਹਾਡੇ ਪੈਰਾਂ 'ਚ ਪੈ ਰਿਹਾ। ਸਵਾਲ ਸੀ ਨਾ, ਤੁਸੀਂ ਸਵਾਲ ਕਰੋਗੇ ਜਵਾਬ ਮਿਲੇਗਾ। ਉਹ ਕਹਿੰਦੇ ਅੱਲਾ ਇੱਕ ਮਸੀਤ ਬਸਤ ਹੈ। ਉਹ ਕਹਿੰਦੇ ਸਾਡਾ ਅੱਲਾ ਇੱਕ ਮਸੀਤ ਵਿੱਚ ਰਹਿੰਦਾ। ਬਾਬਾ ਆਂਹਦਾ ਮੈਂ ਸਵਾਲ ਕਰਨ ਲੱਗਾ ਜੇ, ਫਿਰ ਅਵਰ ਮੁਲਕ ਕਿਸ ਕੇਰਾ? ਫਿਰ ਬਾਕੀ ਦੁਨੀਆ ਬਿਨਾਂ ਅੱਲਾ ਤੋਂ ਜੀਵਨ ਜਿਉ ਰਹੀ ਹੈ? ਸਵਾਲ ਕੀਤਾ, ਗੁਰਮਤਿ 'ਚ ਸਵਾਲ ਹੈ, ਸਵਾਲ ਜਵਾਬ ਹੈ, ਕੁਐਸਚਨ ਆਨਸਰ ਆ। ਪੜ੍ਹੋਗੇ ਸਮਝ ਆਏਗੀ ਸਾਨੂੰ ਇਹਨਾਂ ਗੱਲਾਂ ਦੀ। ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਵੀ ਜੇ ਧਰਤੀ ਨੂੰ ਬਲਦ ਨੇ ਚੱਕਿਆ ਤੇ ਉਹ ਬਲਦ ਖਲੋਤਾ ਕਾਹਤੇ ਆ? ਵਿਪਰ ਆਂਹਦਾ ਜੀ ਇੱਕ ਥੱਲੇ ਧਰਤੀ ਹੋਰ ਹੈਗੀ ਹੈ। ਮਹਾਰਾਜ ਕਹਿੰਦੇ ਠੀਕ ਹੈ। ਕਹਿੰਦੇ ਫਿਰ ਉਹ ਧਰਤੀ ਨੂੰ ਕਿਹਨੇ ਚੱਕਿਆ? ਕਹਿੰਦਾ ਉਹਦੇ ਥੱਲੇ ਇੱਕ ਹੋਰ ਬਲਦ ਹੈਗਾ। ਕਹਿੰਦੇ ਫਿਰ ਉਹ ਬਲਦ ਕਾਹਤੇ ਖਲੋਤਾ? ਕਹਿੰਦਾ ਉਹਦੇ ਥੱਲੇ ਇੱਕ ਹੋਰ ਧਰਤੀ ਹੈਗੀ ਆ। ਯਾਨੀ ਕਿ ਧਰਤੀ ਥੱਲੇ ਬਲਦ ਹੈ, ਬਲਦ ਫਿਰ ਥੱਲੇ ਫੇਰ ਧਰਤੀ ਹੈ। ਮਹਾਰਾਜ ਕਹਿੰਦੇ ਮੈਨੂੰ ਇੱਕ ਗੱਲ ਦਾ ਜਵਾਬ ਦੇ, ਕਿਤੇ ਐਂਡ ਹੈਗਾ ਨਾ? ਜਾਂ ਤੇ ਅਖੀਰਲੀ ਧਰਤੀ ਬਿਨਾਂ ਬਲਦ ਤੋਂ ਆ ਤੇ ਜਾਂ ਅਖੀਰਲਾ ਬਲਦ ਬਿਨਾਂ ਧਰਤੀ ਤੋਂ ਆ। ਜਾਂ ਤੇ ਇੱਕ ਚੀਜ਼ ਤਾਂ, ਜਾਂ ਤੇ ਅਖੀਰਲੀ ਧਰਤੀ ਬਿਨਾਂ ਬਲਦ ਤੋਂ ਖਲੋਤੀ ਆ ਤੇ ਜਾਂ ਅਖੀਰਲਾ ਬਲਦ ਬਿਨਾਂ ਧਰਤੀ ਤੋਂ ਖਲੋਤਾ। ਉਹ ਚੁੱਪ ਕਰਕੇ ਬਹਿ ਗਿਆ ਬਾਬੇ ਅੱਗੇ। ਕਹਿੰਦਾ ਵੀ ਇੱਥੇ ਗੱਲ ਨਹੀਂ ਬਣਨੀ। ਉਹ ਗੱਪ ਕਹਾਣੀਆਂ ਵੀ ਪਖੰਡੀਆਂ ਅੱਗੇ ਹੀ ਚੱਲਦੀਆਂ ਨੇ ਨਾ। ਜਦੋਂ ਬਾਬਾ ਜਾ ਕੇ ਬੈਠਾ ਹੋਊਗਾ, ਬਾਬੇ ਨੇ ਤੇ ਸਾਹ ਸੁੱਕ ਗਏ ਹੋਣੇ ਉਹ ਵੀ ਬ੍ਰਾਹਮਣ ਦੇ, ਜਿਹੜੇ ਗੁਰੂ ਤੇ ਕੰਧ ਸੁੱਟਣ ਨੂੰ ਫਿਰਦੇ ਸੀ। ਇਹੋ ਹੀ ਆ ਜਿਹੜੀਆਂ ਜੰਗਾਂ ਪਹਾੜੀ ਰਾਜਿਆਂ ਨਾਲ, ਇਹ ਸਾਰਾ ਉਹਨਾਂ ਦੇ ਅੰਦਰ ਦਾ ਕ੍ਰੋਧ ਸੀ, ਜਿਨ੍ਹਾਂ ਦਾ ਤੋਰੀ ਫੁਲਕਾ ਚੱਲ ਰਿਹਾ ਸੀ, ਹਲਵਾ ਮੰਡਾ ਬੰਦ ਹੋ ਰਿਹਾ ਸੀ ਬਾਬੇ ਦੀ ਵਿਚਾਰਧਾਰਾ ਨਾਲ। ਬਾਬੇ ਨੇ ਅਗਲਾ ਸਵਾਲ ਕੀਤਾ, ਕਹਿੰਦੇ ਆ ਮੈਂ ਤੈਨੂੰ ਸਮਝਾਵਾਂ, ਇਹ ਧਰਤੀ ਚੁੱਕੀ ਬਲਦ ਨੇ ਆ, ਤੇਰੀ ਗੱਲ ਨਾਲ ਮੈਂ ਸਹਿਮਤ ਹਾਂ, ਪਰ ਉਹ ਬਲਦ ਕਿਸੇ ਗਾਂ ਦੀ ਕੁੱਖ ਤੋਂ ਪੈਦਾ ਨਹੀਂ ਹੋਇਆ, ਉਹ ਦਇਆ ਚੋਂ ਪੈਦਾ ਹੋਇਆ। ਉਹਦੀ ਮਾਂ ਦਇਆ ਵਾ। ਧੌਲ ਧਰਮ ਦਇਆ ਕਾ ਪੂਤ। ਧੌਲ ਧਰਮ ਦਇਆ ਕਾ। ਜਿਸ ਬੰਦੇ ਅੰਦਰ ਦਇਆ ਨਹੀਂ ਹੋਏਗੀ, ਉਹ ਧਰਮੀ ਵੀ ਨਹੀਂ ਹੋਏਗਾ। ਜਿਹਦੇ ਅੰਦਰ ਦਇਆ ਨਹੀਂ ਹੈਗੀ, ਉਹ ਧਰਮੀ ਵੀ ਹੈ ਨਹੀਂ। ਦਇਆ ਹੋਏਗੀ ਤੇ ਧਰਮ, ਕਿਉਂਕਿ ਜੇ ਮਾਂ ਨਹੀਂ ਹੈਗੀ ਤੇ ਪੁੱਤ ਕਿੱਦਾਂ ਹੋਏਗਾ ਜੀ? ਜੇ ਮਾਂ ਹੀ ਨਹੀਂ ਹੈਗੀ ਤੇ ਪੁੱਤ ਕਿੱਦਾਂ ਹੋਏਗਾ? ਮਾਂ ਹੋਏਗੀ ਤੇ ਪੁੱਤ ਹੋਏਗਾ ਨਾ, ਜੇ ਮਾਂ ਹੀ ਨਹੀਂ ਹੈਗੀ ਤੇ ਪੁੱਤ ਕਿੱਦਾਂ ਆ ਜਾਊ? ਧੌਲ ਧਰਮ ਦਇਆ ਕਾ ਪੂਤ। ਪਹਿਲਾਂ ਦਇਆ ਆਏਗੀ, ਪਹਿਲਾਂ ਦਇਆ ਆਈ। ਇੱਕ ਟੀਚਰ ਦੇ ਅੰਦਰ ਦਇਆ ਆਈ ਕਿ ਕਿੰਨੀ ਮਿਹਨਤ ਨਾਲ ਇਹਨਾਂ ਦੀਆਂ ਫੀਸਾਂ ਮਾਂ-ਬਾਪ ਤਾਰਦੇ, ਦਇਆ ਆਈ। ਹੁਣ ਟੀਚਰ ਨੇ ਪੜ੍ਹਾਉਣ ਵਾਲਾ ਧਰਮ ਪੂਰਾ ਕੀਤਾ ਵੀ ਮੈਂ ਪੜ੍ਹਾਉਣਾ ਇਹਨਾਂ ਨੂੰ, ਕਿ ਮੇਰਾ ਪੜ੍ਹਾਇਆ ਬੱਚਾ ਫੇਲ ਕਿੱਦਾਂ ਹੋ ਜਾਊ।
ਇੱਕ ਡਾਕਟਰ ਦੇ ਅੰਦਰ ਦਇਆ ਆਈ, ਕਿੱਦਾਂ ਵਿਚਾਰੇ ਵਿਆਜੀ ਪੈਸੇ ਚੁੱਕ ਚੁੱਕ ਕੇ ਮਰੀਜ਼ ਦੇ ਮਗਰ ਮਗਰ ਪੈਸੇ ਲੈ ਕੇ ਤੁਰੇ ਫਿਰਦੇ ਆ। ਦਇਆ ਆਈ, ਡਾਕਟਰ ਨੇ ਮਰੀਜ਼ ਨੂੰ ਠੀਕ ਕਰਨ ਦਾ ਧਰਮ ਨਿਭਾਇਆ। ਜੇ ਦਇਆ ਹੀ ਨਹੀਂ ਹੈਗੀ ਤਾਂ ਧਰਮ ਕਿੱਦਾਂ ਨਿਭਾਏਗਾ ਬੰਦਾ? ਸਤਿਗੁਰੂ ਜੀ ਕਹਿੰਦੇ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ। ਅੱਛਾ, ਇਹਨਾਂ ਦੋ